ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਾਤਣ ਸਾਹਿਬ ਜੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਕਸੀਜਨ ਦੀ ਘਾਟ ਹੋਣ ਕਾਰਨ ਲੇਹ ਵਿੱਚ ਸਭ ਤੋਂ ਪਹਿਲਾਂ ਜੋ ਰੁੱਖ ਹੈ 1517 ਈਸਵੀ ਨੂੰ ਲਗਾਇਆ ਸੀ। ਇੱਥੇ ਮੇਰੇ ਪਾਤਸ਼ਾਹ ਜੀ ਦੇਖੋ ਤੁਸੀਂ ਉਦਾਸੀ ਕਰਦੇ ਹੋਏ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਸਨ। ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਦਾਤਣ ਸਾਹਿਬ ਆਏ ਸੀ। ਆਕਸੀਜਨ ਦੀ ਘਾਟ ਹੋਣ ਕਾਰਨ ਮੇਰੇ ਪਾਤਸ਼ਾਹ ਜੀ ਨੇ ਇਹ ਜੋ ਰੁੱਖ ਹੈ ਦਾਤਣ ਸਾਹਿਬ ਜੀ, ਜਿਸ ਤਰ੍ਹਾਂ ਕਿ ਗੁਰਦੁਆਰਾ ਬੇਰ ਸਾਹਿਬ ਜੀ ਹੈ ਨਾ, ਸੇਮ ਇਤਿਹਾਸ ਹੈ ਬਿਲਕੁਲ। ਸਾਡੇ ਦਰਸ਼ਨ ਕਰੋ ਗੁਰਦੁਆਰਾ ਦਾਤਣ ਸਾਹਿਬ ਜੀ ਦੇ ਜੀ। ਇਹ ਹੈ ਜੀ ਗੁਰਦੁਆਰਾ ਦਾਤਣ ਸਾਹਿਬ ਜੀ।